ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਮਿਲੋ ਜੀ ਆਪਣੇ ਪਸ਼ੂ ਫੈਮਿਲੀ ਨੂੰ। ਤੇ ਦੀਵਾਲੀ ਵਾਲੇ ਦਿਨ ਦਾ ਆਪਾਂ ਬਲੌਗ ਪਾਇਆ ਹੋਇਆ ਜੀ, ਹਨਾ, ਉਸ ਤੋਂ ਬਾਅਦ ਵੀ ਪਾਇਆ ਸੀਗਾ ਬਲੌਗ ਆਪਣੀ ਲੱਛਮੀ ਦਾ, ਹਨਾ। ਤੇ ਸਾਰਿਆਂ ਨੇ ਜਿਹੜਾ ਗਾ ਉਸ ਬਲੌਗ ਨੂੰ ਬਹੁਤ ਪਿਆਰ ਕੀਤਾ, ਹਨਾ, ਸਾਰਿਆਂ ਨੇ ਵਧਾਈਆਂ ਦਿੱਤੀਆਂ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਹਨਾ। ਤੇ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਆਪਣਾ ਬਣਾਈ ਰੱਖੋ ਜੀ, ਤੁਹਾਡੀ ਸਪੋਰਟ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੈ, ਹਨਾ। ਤੇ ਬਾਕੀ ਇਹੀ ਹੁੰਦਾ ਹੈ ਨਾ ਜੀ, ਜੇ ਹੁਣ ਕੱਟਾ ਜਾਂ ਕੋਈ ਵੱਛਾ ਹੋ ਜੇ, ਹਨਾ, ਤਾਂ ਜਿਹੜਾ ਆਪਣਾ ਕੰਮ 2 ਸਾਲ ਪਿੱਛੇ ਚਲਿਆ ਜਾਂਦਾ, ਹਨਾ। ਤੇ ਥੋੜ੍ਹਾ ਜਿਹਾ ਇਗਨੋਰ ਕਰਿਓ ਜੀ, ਹਨਾ, ਸੜਕ ਤੇ ਘਰ ਹੋਣ ਦੇ ਕਰਕੇ ਥੋੜ੍ਹਾ ਜਿਹਾ ਨਾ ਮਸ਼ੀਨਰੀ ਜ਼ਿਆਦੇ, ਕਿਉਂਕਿ ਹੁਣ ਕੰਮ ਦੀ ਰੁੱਤ ਹੈ, ਹਨਾ, ਮਸ਼ੀਨਰੀ ਜ਼ਿਆਦੇ ਆ ਰਹੀ ਹੈਗੀ ਤੇ ਕਈ ਵਾਰ ਵਿੱਚ ਜ਼ਿਆਦੇ ਖੜਕਾ ਦੜਕਾ ਹੋਇਆ ਤਾਂ ਪਲੀਜ਼ ਮਾਫ ਕਰਿਓ। ਤੇ ਹਾਂਜੀ, ਜਿਹੜਾ ਗਾ ਵੀ ਹਨਾ, ਲੱਛਮੀ ਦੀ ਗੱਲ ਕਰ ਰਹੇ ਸੀਗੇ ਤੇ ਤੁਹਾਨੂੰ ਪਤਾ ਜੀ, ਇਹੋ ਜਿਹੀਆਂ ਚੀਜ਼ਾਂ ਦੀ ਖੁਸ਼ੀ ਤਾਂ ਹੁੰਦੀ ਹੋਈ ਹੈ, ਹਨਾ, ਜਦੋਂ ਘਰ ਦੇ ਵਿੱਚ ਨਿਊ ਮੈਂਬਰ ਆਇਆ ਹੋਵੇ ਤੇ ਬਾਕੀ ਜਿਹੜਾ ਆਪਣਾ ਕਿੱਤਾ ਹੋਵੇ, ਜੇ ਉਹਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਵੇ, ਹਨਾ, ਤਾਂ ਉਹਦੀ ਖੁਸ਼ੀ ਹੈ ਜਿਹੜੀ ਆਪਾਂ ਨੂੰ ਬਣਦੀ ਹੈ ਜੀ। ਤੇ ਬਸ ਉਹੀ ਖੁਸ਼ੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹੁੰਦੇ ਆ, ਹਨਾ। ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਹਨਾ, ਉਸ ਵੀਡੀਓ ਨੂੰ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਦੁਬਾਰੇ ਤੋਂ। ਤੇ ਹੁਣ ਆਪਾਂ ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ ਹਾਂ ਜੀ ਬਿਲਕੁਲ ਸ਼ਾਮ ਨੂੰ 5 ਵਜੇ, ਤੇ ਸ਼ਾਮ ਨੂੰ ਆਪਾਂ 7 ਤੋਂ 8 ਦੇ ਵਿਚਕਾਰ ਜਿਹੜੀ ਇਹ ਵੀਡੀਓ ਅਪਲੋਡ ਕਰ ਦਾਂਗੇ ਜੀ। ਤੇ ਪਲੀਜ਼ ਸਾਰੇ ਜਾਣੇ ਫੁੱਲ ਵਾਚ ਕਰਿਓ। ਤੇ ਬਾਕੀ ਆਪਾਂ ਤੁਹਾਨੂੰ ਅੱਜ ਆਪਣੇ ਘਰ ਦਾ ਥੋੜ੍ਹਾ ਜਿਹਾ ਦਿਖਾਉਣੇ ਆ ਕੰਮ ਧੰਦਾ ਕੀ ਘਰ 'ਚ ਚੱਲ ਰਿਹਾ, ਹਨਾ। ਤੇ ਵੀਡੀਓ ਮੈਂ ਕਿਉਂ ਨਹੀਂ ਬਣਾਉਂਦੀ ਜੀ? ਵੀਡੀਓ ਬਣਾਉਣ ਦਾ ਕਾਰਨ ਇੱਕੋ ਹੀ ਹੈ, ਹਨਾ, ਆਪਾਂ ਕੱਢਦੇ ਹੁੰਦੇ ਹਾਂ ਟੀਂਡੇ ਤੇ ਸਵੇਰੇ ਜਿਹੜਾ ਵਾ ਆਪਾਂ ਕਾਹਲ ਦੇ ਨਾਲ ਕੰਮ ਧੰਦਾ ਕਰਦੇ ਹਨਾ ਜੀ, ਤੇ ਇਹ ਹੁੰਦਾ ਗਾ ਵੀ ਟਾਈਮ ਨਹੀਂ ਲੱਗਦਾ, ਬਸ ਵੀ ਕਾਹਲ ਨਾਲ ਕੰਮ ਧੰਦਾ ਕਰਦੇ ਆ ਜੀ, ਹਨਾ, ਵੀ ਫਿਰ ਟੀਂਡਿਆਂ ਤੇ ਬੈਠ ਜਾਂਦੇ ਆ। ਤੇ ਟੀਂਡੇ ਫਿਰ ਟੀਂਡਿਆਂ ਤੇ ਸਵੇਰੇ ਬਹਿਣੀ ਹੈ ਜੀ ਮੈਂ, ਲਗਭਗ 10 ਕੁ ਵਜੇ ਜਿਹੜਾ ਆਪਾਂ ਟੀਂਡਿਆਂ ਤੇ ਬਹਿ ਜਾਂਦੇ ਹੁੰਦੇ ਆ। ਤੇ ਉਸ ਤੋਂ ਬਾਅਦ ਸ਼ਾਮ ਨੂੰ 5 ਵਜੇ ਉੱਠਦੀ ਹਾਂ। 5 ਵਜੇ ਫਿਰ ਮੈਨੂੰ ਇਹ ਹੁੰਦਾ ਗਾ ਵੀ ਮੈਂ ਦਵਾ ਦਵ ਜਿਹੜਾ ਗਾ ਸਾਰਾ ਕੰਮ ਕਰ ਲਾਂ, ਕਿਉਂਕਿ ਫਿਰ ਹਨੇਰਾ ਹੋ ਜਾਂਦਾ, ਹਨਾ। ਤੇ ਦਿਨੇ ਜਿਹੜਾ ਨਹਾਤਾ ਧੋਤਾ ਵੀ ਨਹੀਂ ਜਾਂਦਾ ਜੀ ਟੀਂਡਿਆਂ ਦੇ ਲਾਲਚ ਵਿੱਚ। ਸ਼ਾਮ ਨੂੰ ਜਿਹੜਾ ਗਾ ਆਪਾਂ ਨਹਾਉਣੇ ਧੋਣੇ ਹੈਗੇ। ਤੇ ਬਸ ਇੰਨਾ ਕੁ ਕੰਮ ਉਲਝਿਆ ਪਿਆ ਜੀ, ਹਨਾ, ਵੀ ਐਵੇਂ ਲੱਗਦਾ ਵੀ ਚਲੋ ਕੰਮ ਕਰ ਲਈਏ ਇੱਕ ਵਾਰ। ਉਸ ਤੋਂ ਬਾਅਦ ਜਿਹੜਾ ਆਪਾਂ ਤੁਹਾਡੇ ਨਾਲ ਵੀਡੀਓ, ਹਨਾ, ਡੇਲੀ ਪਾਇਆ ਕਰਾਂਗੇ। ਤੇ ਅੱਜ ਮੈਂ ਟੀਂਡਿਆਂ ਤੋਂ ਲਈ ਹੈ ਜੀ ਛੁੱਟੀ, ਕਿਉਂਕਿ ਨਾ ਤਾਂ ਮੈਥੋਂ ਪਸ਼ੂ ਨਵ੍ਹਾਏ ਗਏ ਸੀਗੇ ਤੇ ਦੀਵਾਲੀ ਵਾਲੇ ਦਿਨ ਜਿਹੜੇ ਪਸ਼ੂ ਨਵ੍ਹਾਏ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਸੀ। ਤੇ ਦੀਵਾਲੀ ਵਾਲੇ ਦਿਨ ਆਪਾਂ ਪਸ਼ੂ ਨਵ੍ਹਾਏ ਸੀ। ਤੇ ਅੱਜ ਮੈਂ ਸਪੈਸ਼ਲ ਟੀਂਡਿਆਂ ਤੋਂ ਛੁੱਟੀ ਹੀ ਪਸ਼ੂ ਨਵ੍ਹਾਉਣ ਵਾਸਤੇ ਕਰੀ ਹੈਗੀ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਪਸ਼ੂ ਨਵ੍ਹਾ ਤੇ ਜੀ ਆਪਾਂ, ਦੇਖੋ।
ਇੱਧਰ ਆਪਣੀ ਲక్ష్ਮੀ ਨੂੰ ਵੀ ਨਵ੍ਹਾਤਾ ਤੇ ਉਹ ਤੁਸੀਂ ਦੇਖ ਰਹੇ ਹੋ ਸ਼ੁਕਰ ਕੌਰ ਹਨਾ, ਉਹਨੂੰ ਤੁਸੀਂ ਪਹਿਲਾਂ ਤੋਂ ਜਾਣਦੇ ਹੋ ਤੇ ਉਹਨੂੰ ਵੀ ਆਪਾਂ ਸਾਰੇ ਪਸ਼ੂਆਂ ਨੂੰ ਜਿਹੜਾ ਨਵ੍ਹਾ ਦਿੱਤਾ ਗਾ। ਤੇ ਬਾਕੀ ਜਿਹੜਾ ਗਾ ਆਪਣਾ ਹਨਾ ਟਿੰਡੇ, ਬਸ ਅੱਜ ਆਪਾਂ ਟਿੰਡਿਆਂ ਛੁੱਟੀ ਇਸੇ ਕਰਕੇ ਮਾਰੀ ਸੀ ਪਸ਼ੂਆਂ ਨੂੰ ਨਵ੍ਹਾਉਣ ਦੇ ਖਾਤਰ। ਤੇ ਬਾਕੀ ਜਿਹੜੇ ਟਿੰਡੇ ਜੀ ਆਪਾਂ ਕੱਲ੍ਹ ਤੋਂ ਫਿਰ ਕੱਢਣੇ ਸਟਾਰਟ ਕਰਾਂਗੇ। ਤੇ ਇੰਨੇ ਕੁ ਜਿਹੜੇ ਟਿੰਡੇ ਆਪਣੇ ਰਹਿੰਦੇ ਨੇ, ਇੰਨੇ ਕੁ ਰਹਿੰਦੇ ਆ ਜੀ ਜਿਹੜੇ ਪਹਿਲਾਂ ਟਿੰਡੇ ਕੱਢੇ ਸੀਗੇ ਆਪਾਂ ਹਨਾ, ਤੇ ਉਹ ਸਾਰੇ ਜਿਹੜੇ ਹੈਗੇ ਆਪਾਂ ਉਹ ਨਰਮਾ ਆਪਾਂ ਵੇਚ ਦਿੱਤਾ ਜੀ ਹਨਾ, ਤੇ ਹੁਣ ਦੁਬਾਰੇ ਸ਼ੁਰੂ ਕਰਨ ਲੱਗੇ ਆ। ਤੇ ਇੱਥੇ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ, ਨਰਮਾ ਪਾ ਰੱਖਿਆ ਆਪਾਂ ਟਰਾਲੀ 'ਚ। ਹਾਂਜੀ, ਲਓ ਜੀ, ਦੇਖੋ ਆਪਣੇ ਪਸ਼ੂ ਤੇ ਸਾਰੇ ਲੇਟੀ ਵਗੈਰਾ ਇਹਨਾਂ ਨੂੰ ਪਾ ਦਿੱਤੀ ਜੀ। ਬਸ ਹੁਣ ਆਪਾਂ ਕੱਢਣ ਲੱਗਦੇ ਹਾਂ ਧਾਰ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਵਾਂ ਨਰਮਾ, ਇੱਧਰ ਆਪਾਂ ਟਰਾਲੀ ਦੇ ਵਿੱਚ ਨਰਮਾ ਪਾ ਰੱਖਿਆ ਜੀ ਹਨਾ। ਤੇ ਨਰਮਾ ਪਾਇਆ ਜੀ ਆਪਾਂ ਸੋਮਵਾਰ ਨੂੰ ਸ਼ਾਮ ਨੂੰ ਪਾਇਆ ਸੀਗਾ ਨਰਮਾ, ਤੇ ਵੀ ਮੰਗਲਵਾਰ ਨੂੰ ਜਿਹੜਾ ਆਪਾਂ ਸਵੇਰੇ ਲੈ ਜਾਵਾਂਗੇ ਹਨਾ। ਇੱਧਰ ਇਸ਼ੂ ਖੇਡ ਰਹੀ ਹੈ। ਤੇ ਇਹ ਆਪਾਂ ਪਾਇਆ ਸੀ ਸੋਮਵਾਰ ਵਾਲੀ ਸ਼ਾਮ ਨੂੰ ਹਨਾ, ਨਰਮਾ ਜਿਹੜਾ ਆਪਾਂ ਪਾਇਆ ਸੀਗਾ, ਤੇ ਵੀ ਮੰਗਲਵਾਰ ਨੂੰ ਜਿਹੜਾ ਆਪਾਂ ਲੈ ਜਾਵਾਂਗੇ। ਪਰ ਜਦੋਂ ਦੂਜੇ ਦਿਨ ਆਪਾਂ ਆਪਣੇ ਆੜ੍ਹਤੀਏ ਨੂੰ ਫੋਨ ਕਰਿਆ ਜੀ ਹਨਾ, ਤਾਂ ਉਹਨਾਂ ਨੇ ਜਿਹੜਾ ਮਨਾ ਕਰਤਾ, ਕਹਿੰਦੇ ਵੀ ਸਰਕਾਰੀ ਬੋਲੀ ਲੱਗੂਗੀ, ਵੀ ਰੇਟ ਆ ਜਿਹੜਾ ਨਰਮੇ ਦਾ ਵਧੂਗਾ, ਵੀ ਤੁਸੀਂ ਜਿਹੜਾ ਹਜੇ ਨਾ ਲੈ ਕੇ ਆਓ। ਤੇ ਇਸ ਤਰ੍ਹਾਂ ਜੀ ਜਿਹੜੀ ਆਪਣੀ ਟਰਾਲੀ ਵੀ ਹੁਣ ਬੁੱਕ ਹੋ ਰਹੀ ਹੈ। ਤੇ ਅੱਜ ਹਾਰ ਕੇ ਝੋਨਾ ਵਢਾਉਣ ਵਾਸਤੇ ਕਿਸੇ ਟਰਾਲੀ ਮੰਗੀ ਹੈਗੀ। ਤੇ ਇੱਧਰ ਆਪਾਂ ਦਿਖਾਉਣੇ ਤੁਹਾਨੂੰ ਝੋਨਾ। ਤੇ ਪਹਿਲਾਂ ਮੈਂ ਝੋਨਾ ਖਿਲਾਰ ਕੇ ਹਟੀ ਹਾਂ ਜੀ ਹਨਾ, ਦੋਨਾਂ ਜੀਆਂ ਲੱਗ ਕੇ ਖਿਲਾਰਿਆ ਹੈਗਾ, ਉਸ ਨੂੰ ਵੀਡੀਓ ਇਸ ਤੋਂ ਬਾਅਦ ਦੇ ਵਿੱਚ ਲਾਉਂਗੀ। ਤੇ ਲਓ ਜੀ, ਇੱਥੇ ਸਾਰਾ ਇੱਥੇ ਜਿਹੜਾ ਹੈਗਾ ਝੋਨਾ ਆਪਾਂ ਖਿਲਾਰ ਦਿੱਤਾ ਜੀ ਚੰਗੀ ਤਰ੍ਹਾਂ ਹਨਾ। ਤੇ ਕਿਉਂਕਿ ਜੀ ਹਨਾ ਝੋਨਾ ਇਸ ਲਈ ਖਿਲਾਰਿਆ ਹੈਗਾ ਕਿਉਂਕਿ ਜਿਹੜਾ ਹੈਗਾ ਬਾਊਚਰ ਕਹਿ ਦਿੰਦੇ ਨੇ ਹਨਾ, ਅੱਗੇ ਵਾਲਾ ਕੈਮਰਾ ਕਰਕੇ ਤੁਹਾਡੇ ਨਾਲ ਗੱਲਾਂ ਕਰਦੇ ਆਪਾਂ। ਤੇ ਹਾਂਜੀ, ਝੋਨਾ ਇਸ ਕਰਕੇ ਲਾਉਣਾ ਪੈ ਗਿਆ ਘਰੇ ਕਿਉਂਕਿ ਬਾਊਚਰ ਜਿਹੜਾ ਹੈਗਾ ਜ਼ਿਆਦਾ ਨਿਕਲਦਾ ਸੀਗਾ, ਵੀ 12 ਕਿੱਲੋ ਕਾਟ ਕੱਟਦੇ ਸੀਗੇ ਤੇ ਕੁਆਟਲ ਦੇ ਮਗਰ ਜਿਹੜਾ 12 ਕਿੱਲੋ ਝੋਨਾ ਉਹ ਰੱਖਦੇ ਹੁੰਦੇ ਜੀ ਵਿੱਚੋਂ ਹਨਾ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ। ਤੇ ਚਲੋ ਜਿਹੜੇ ਹਨਾ ਮੇਰੇ ਨਾਲ ਬਹੁਤ ਭੈਣ ਭਰਾ ਨੇ ਜੀ ਜਿਹੜੇ ਨੌਕਰੀਆਂ ਤੇ ਲੱਗੇ ਨੇ ਹਨਾ, ਕਮੈਂਟ ਆਉਂਦੇ ਹੁੰਦੇ ਨੇ, ਉਹ ਮੈਨੂੰ ਨਰਮੇ ਬਾਰੇ ਵੀ ਕਹਿੰਦੇ ਹੁੰਦੇ ਵੀ ਸਾਨੂੰ ਨਰਮੇ ਦੀ ਵੀਡੀਓ ਦਿਓ ਹਨਾ, ਜਾਂ ਵੀ ਤੁਸੀਂ ਵੀ ਜੋ ਵੀ ਕੰਮ ਕਰਦੇ ਸਾਨੂੰ ਵਧੀਆ ਲੱਗਦੇ ਨੇ। ਤੇ ਇਹ ਮੈਂ ਉਹਨਾਂ ਨੂੰ ਦੱਸ ਰਹੀ ਹਾਂ ਹਨਾ ਵੀ ਕੁਆਟਲ ਦੇ ਮਗਰ 12 ਕਿੱਲੋ ਜਿਹੜੀ ਆਪਣੀ ਕਾਟ ਕੱਟਦੇ ਸੀ, 12-13 ਕਿੱਲੋ। ਤੇ ਫਿਰ ਤੁਹਾਨੂੰ ਪਤਾ ਹੀ ਇੰਨਾ ਨਹੀਂ ਪੂਰਾ ਆਉਂਦਾ ਹਨਾ, ਫਿਰ ਘਰ ਦੇ ਕਹਿੰਦੇ ਵੀ ਕਿਉਂ ਨਾ ਆਪਾਂ ਘਰੇ ਲਾ ਲਈਏ। ਤੇ ਫਿਰ ਅਸੀਂ ਕਿਹਾ ਵੀ ਜੀ ਕੋਈ ਗੱਲ ਨਹੀਂ, ਘਰੇ ਲਾ ਲਓ ਹਨਾ, ਵਾਧੂ ਵਿਹੜਾ ਪਿਆ। ਤੇ ਬਾਕੀ ਇੱਥੇ ਆ ਕੇ ਜਿਹੜੀ ਇਹ ਕਿਸਾਨ ਮਾਰ ਖਾ ਜਾਂਦਾ ਜੀ ਹਨਾ। ਇੱਕ ਮਿੰਟ ਲੰਘ ਜਾਣ ਦਿਓ, ਸਾਧਨ ਬਹੁਤ ਜ਼ਿਆਦਾ ਆਉਂਦੇ ਜੀ, ਕਿਉਂਕਿ ਹੁਣ ਕੰਮ ਦੀ ਰੁੱਤ ਆ ਤੇ ਸਾਧਨ ਇੰਨੇ ਕੁ ਜ਼ਿਆਦਾ ਆਉਂਦੇ ਨੇ।
ਬਿਲਕੁਲ ਸੜਕ ਤੇ ਰਹਿ ਜਾਂਦਾ ਆਪਣਾ ਘਰ। ਤੁਹਾਨੂੰ ਮੈਂ ਦਿਖਾਉਂਦੀ ਆਹ ਦੇਖੋ। ਇਸ ਤਰ੍ਹਾਂ ਸੜਕ ਤੇ ਹੈ ਜੀ ਬਿਲਕੁਲ, ਤੇ ਜਿਹਦੇ ਕਰਕੇ ਜਿਹੜਾ ਗਾ ਹਨਾ ਵੀ ਆਵਾਜ਼ ਵਿੱਚ ਦੀ ਰੁਕ ਜਾਂਦੀ ਹੈ। ਤੇ ਬਾਕੀ ਆਪਣੇ ਕੋਲ ਕੈਮਰੇ ਦਾ ਪ੍ਰਬੰਧ ਨਹੀਂ ਹੈਗਾ ਜੀ ਹਨਾ। ਚਲੋ ਆਪਾਂ ਹਜੇ ਇਹਨਾਂ ਕਰਦੇ ਵੀ ਨਹੀਂ ਹੈਗੇ, ਜਿੱਦਣ ਕਿਸ ਆਪਣੇ ਹਨਾ ਚੈਨਲ ਦਾ ਕੁਝ ਬਣਿਆ ਫੇਰ ਹੀ ਆਪਾਂ ਦੇਖਾਂਗੇ। ਇੱਕ ਵਾਰ ਮੈਂ ਨਾਰਮਲ ਜਿਹੜਾ ਆਪਣੀ ਆਵਾਜ਼ ਦੇ ਨਾਲ ਹੀ ਜਿੰਨਾ ਕੁ ਮੈਥੋਂ ਹਨਾ ਹੁੰਦਾ ਗਾ, ਜਿੰਨਾ ਕੁ ਮੈਂ ਕਰ ਪਾਉਣੀ ਆ ਓਨਾ ਕਰਦੀ ਹਾਂ। ਤੇ ਫਿਰ ਨਹੀਂ ਪੂਰਾ ਆਉਂਦਾ ਜੀ ਹਨਾ। ਜਿਵੇਂ ਕਹਿੰਦੇ ਹੁੰਦੇ ਹੈਗੇ ਕਿ ਜਿਹੜਾ ਗਾ ਆਪਾਂ ਮਿਹਨਤ ਕਰਨ ਤੋਂ ਨਹੀਂ ਡਰਦੇ ਹਨਾ ਜੀ, ਮਿਹਨਤ ਕਰਨ ਤੋਂ ਆਪਾਂ ਪਿੱਛੇ ਨਹੀਂ ਹਟਦੇ। ਪਰ ਇੱਥੇ ਆ ਕੇ ਥੋੜ੍ਹਾ ਜਿਹਾ ਨਾ ਮਨ ਨੂੰ ਹਨਾ ਵੀ ਕਿਤੇ ਨਾ ਕਿਤੇ ਇਹ ਹੁੰਦਾ ਵੀ ਮਿਹਨਤ ਕਰਨ ਦੇ ਬਾਵਜੂਦ ਵੀ ਹਨਾ ਆਪਣੀ ਫਸਲ ਆ ਜਿਹੜੀ ਅੱਜ ਵਿਹੜੇ ਦੇ ਵਿੱਚ ਰੁਲ ਰਹੀ ਹੈ। ਤੇ ਇਹ ਫਸਲ ਨਹੀਂ ਆਪਾਂ ਕਹਿ ਸਕਦੇ ਵੀ ਹਨਾ ਆਪਾਂ ਵੀ ਰੁਲ ਰਹੇ ਹਾਂ, ਕਿਉਂਕਿ ਫਸਲ ਦੇ ਵਿੱਚ ਆਪਣੀ ਜਿੰਦ ਜਾਨ ਹੁੰਦੀ ਹੈ। ਇਸ ਚੀਜ਼ ਨੂੰ ਆਪਾਂ ਆਪਣੇ ਖੂਨ ਪਸੀਨੇ ਦੇ ਨਾਲ ਹਨਾ ਜਿਹੜਾ ਆਪਾਂ ਉਗਾਉਣੇ ਹੈਗੇ ਹਨਾ, ਖੂਨ ਪਸੀਨਾ ਸਾਰੇ ਪਰਿਵਾਰ ਦਾ ਹੁੰਦਾ ਜਿਹਦੇ ਵਿੱਚ ਸਾਰੇ ਪਰਿਵਾਰ ਦੀ ਮਿਹਨਤ ਹੁੰਦੀ ਹੈ ਹਨਾ। ਤੇ ਇਹ ਆਪਣਾ ਖੂਨ ਪਸੀਨਾ ਹੀ ਹੈ ਨਾ, ਤੇ ਜਿਹੜਾ ਕਿ ਅੱਜ ਵਿਹੜੇ ਦੇ ਵਿੱਚ ਰੁਲ ਰਿਹਾ ਹੈਗਾ ਤੇ ਆਪਣੇ ਹੱਥੀਂ ਆਪਣੇ ਵਿਹੜੇ ਦੇ ਵਿੱਚ ਜਿਹੜਾ ਆਪਾਂ ਖਿਲਾਰ ਰਹੇ ਹਾਂ ਹਨਾ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ ਹਨਾ, ਸਭ ਦੇ ਨਾਲ ਹੀ ਹੈਗੇ। ਤੇ ਬਸ ਥੋੜ੍ਹਾ ਜਿਹਾ ਵੀ ਕਿੱਥੇ ਹੁਣ ਇਹਨੇ ਤੁਲਣਾ ਸੀ, ਸਾਂਭਣਾ ਸੀ ਤੇ ਆਪਣਾ ਜਿਹੜਾ ਆਪਣਾ ਪੈਸਾ ਆਪਣੇ ਕੋਲ ਆਉਣਾ ਸੀ, ਆਪਣਾ ਕੋਈ ਹਿਸਾਬ ਕਿਤਾਬ ਹੋਣਾ ਸੀ ਹਨਾ ਬਸ। ਤੇ ਕਿੱਥੇ ਇਹਨੂੰ ਆਪਾਂ ਇੱਕ ਵਾਰ ਘਰੇ ਲਾ ਰਹੇ ਹੈਗੇ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਹਨਾ ਧਾਰਾਂ ਕੱਢ ਲਈਏ ਤੇ ਫਿਰ ਜੇ ਹੋ ਸਕਿਆ ਤਾਂ ਆਪਾਂ ਸ਼ਾਰਟ ਲਵਾਂਗੇ, ਨਹੀਂ ਜਿੰਨੀ ਕੁ ਵੀਡੀਓ ਬਣੀ ਆਪਾਂ ਤੁਹਾਡੇ ਨਾਲ ਉਨੀ ਕੁ ਸ਼ੇਅਰ ਕਰਾਂਗੇ। ਤੇ ਇਹਦੇ ਵਿੱਚ ਮੈਂ ਲਾਉਂਗੀ ਜੀ ਪਹਿਲਾਂ ਵਾਲੀ ਜਿਹੜੀ ਆਪਾਂ ਝੋਨਾ ਖਿਲਾਰਿਆ ਸੀ, ਉਹ ਇਸ ਤੋਂ ਬਾਅਦ ਲਾ ਦੂੰਗੀ। ਤੇ ਹਾਂਜੀ, ਜਿਹੜਾ ਵੀ ਨਿਊ ਹੈ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹੈਲੋ ਹਾਂਜੀ, ਲਓ ਜੀ, ਇੱਥੇ ਆਪਾਂ ਝੋਨਾ ਜਿਹੜਾ ਖਿਲਾਰਨ ਲੱਗ ਪਏ ਹੈਗੇ। ਤੇ ਪਹਿਲਾਂ ਆਪਾਂ ਥੱਲੇ ਜਿਹੜੇ ਵੱਡੀਆਂ ਪੱਲੀਆਂ ਵਿਛਾਈਆਂ ਨੇ, ਉਸ ਤੋਂ ਬਾਅਦ ਹਨਾ ਆਪਾਂ ਜਿਹੜਾ ਗਾ ਵੀ ਇਹਨੂੰ ਚੰਗੀ ਤਰ੍ਹਾਂ ਉੱਪਰ ਖਿਲਾਰ ਦਾਂਗੇ, ਬੱਟਾਂ ਜਿਹੜੀਆਂ ਬਣਾ ਦਾਂਗੇ। ਤੇ ਬਾਕੀ ਥੋੜ੍ਹਾ ਜਿਹਾ ਆਪਾਂ ਨੂੰ ਇਹਦੇ ਵਿੱਚ ਜਿਹੜਾ ਜਗ੍ਹਾ ਵੀ ਘਟੂਗੀ, ਉਹਦੇ ਲਈ ਆਪਾਂ ਅਲੱਗ ਪੱਲੀਆਂ ਜਿਹੜੀਆਂ ਸਾਈਡ 'ਤੇ ਹੋਰ ਵਿਛਾਵਾਂਗੇ, ਕਿਉਂਕਿ ਜੀ ਵੱਡੀਆਂ ਪੱਲੀਆਂ ਜਿਹੜੀਆਂ ਟਰਾਲੀ ਦੇ ਵਿੱਚ ਲੱਗ ਰਹੀਆਂ ਨੇ ਹਨਾ। ਤੇ ਵੈਸੇ ਤਾਂ ਵੱਡੀਆਂ ਪੱਲੀਆਂ ਹੈਗੀਆਂ ਨੇ, ਪਰ ਉਹ ਇਸ ਟਾਈਮ ਜਿਹੜਾ ਟਰਾਲੀਆਂ ਦੇ ਵਿੱਚ ਲਾਈਆਂ ਹੋਈਆਂ ਜੀ, ਇਸ ਕਰਕੇ ਜਿਹੜਾ ਗਾ ਆਪਾਂ ਨੂੰ ਜਿਹੜੀਆਂ ਕੈਰੀਆਂ ਪੱਲੀਆਂ ਨੇ ਜੀ ਉਹ ਲਾਉਣੀਆਂ ਪੈਣਗੀਆਂ ਹਨਾ। ਤੇ ਬਾਕੀ ਮੈਂ ਇੱਥੇ ਭੈਣਾਂ ਨੂੰ ਇੱਕ ਰਿਕੁਐਸਟ ਜ਼ਰੂਰ ਕਰੂੰਗੀ ਜੀ, ਸਾਰੀਆਂ ਭੈਣਾਂ ਨੂੰ ਹਨਾ, ਜਿੰਨਾ ਮੰਨਣੀ ਉਹਨਾਂ ਦੀ ਮਰਜ਼ੀ ਹੈ ਜੀ ਹਨਾ, ਕਿਸੇ ਨੇ ਮੰਨਣੀ ਜਾਂ ਨਹੀਂ ਮੰਨਣੀ।
ਤੇ ਵੀ ਭੈਣੋ, ਤੁਸੀਂ ਹੈ ਨਾ ਜਿੰਨੇ ਜੋਗੀਆਂ ਹੈਗੀਆਂ ਆਪਣੇ ਹਸਬੈਂਡ ਦੀ, ਤੁਹਾਡਾ ਭਰਾ ਖੇਤੀ ਕਰਦਾ ਹੈ ਨਾ, ਤੁਹਾਡੇ ਹਸਬੈਂਡ ਖੇਤੀ ਕਰਦੇ ਨੇ, ਜਾਂ ਤੁਹਾਡੇ ਬਾਪੂ, ਤੁਹਾਡਾ ਪਿਓ ਹੈ ਨਾ, ਕੋਈ ਵੀ ਤੁਹਾਡਾ ਖੇਤੀ ਕਰਦਾ, ਉਹਦੇ ਨਾਲ ਇੰਨੀ ਕੁ ਹੈਲਪ ਕਰਾਇਆ ਕਰੋ ਵੀ ਤੁਸੀਂ ਜਿੰਨੇ ਜੋਗਰੇ ਹੈਗੇ ਉਨੀ ਕੁ ਉਹਦੀ ਹੈਲਪ ਕਰਾਇਆ ਕਰੋ। ਕਿਉਂਕਿ ਜੀ ਪਿਛਲੇ 5-6 ਸਾਲਾਂ ਤੋਂ ਜਿਹੜੇ ਆਪਾਂ ਖੇਤਾਂ ਦੇ ਹਾਲਾਤ ਦੇਖ ਰਹੇ ਹਾਂ, ਜੋ ਆਪਾਂ ਫਸਲਾਂ ਦੇ ਹਾਲਾਤ ਦੇਖ ਰਹੇ ਹਾਂ ਜੀ, ਬਹੁਤ ਮੰਦੇ ਨੇ। ਅਤੇ ਮੰਦੇ ਦਾ ਮਤਲਬ ਵੀ ਚਲੋ ਹੈ ਨਾ, ਵੈਸੇ ਤਾਂ ਕਹਿੰਦੇ ਜੀ ਪਰਮਾਤਮਾ ਨੇ ਜਿੰਨਾ ਦਿੱਤਾ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ ਹੈ ਨਾ। ਅਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਹੇ ਪਰਮਾਤਮਾ, ਤੂੰ ਜਿੰਨਾ ਵੀ ਦਿੱਤਾ ਬਹੁਤ ਦਿੱਤਾ, ਅਤੇ ਬਾਕੀ ਵੀ ਚੰਗੇ ਥਾਈਂ ਲੱਗੇ ਹੈ ਨਾ ਜੀ। ਇਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ, ਪਰਮਾਤਮਾ ਨੇ ਜਿੰਨਾ ਵੀ ਦਿੱਤਾ ਚੰਗੇ ਥਾਈਂ ਲੱਗੇ, ਤੰਦਰੁਸਤੀਆਂ ਬਖਸ਼ੇ। ਅਤੇ ਪਰ ਫਿਰ ਵੀ ਹੈ ਨਾ, ਕਿਤੇ ਨਾ ਕਿਤੇ ਜਦੋਂ ਬੰਦੇ ਨੇ ਮਿਹਨਤ ਕਰੀ ਹੋਵੇ, ਦਿਨ ਰਾਤ ਇੱਕ ਕਰਿਆ ਹੋਵੇ ਜੀ ਬੰਦਿਆਂ ਨੇ ਹੈ ਨਾ, ਤਾਂ ਉਹਨਾਂ ਦਾ ਮਨ ਜ਼ਰੂਰ ਟੁੱਟਦਾ ਜਦੋਂ ਉਹਨਾਂ ਦੀ ਫਸਲ ਘੱਟ ਹੋ ਜੇ ਜਾਂ ਉਹਨਾਂ ਦੀ ਫਸਲ ਜਿਵੇਂ ਹੁਣ ਇਸ ਤਰ੍ਹਾਂ। ਅਤੇ ਜੇ ਆਪਾਂ ਥੋੜ੍ਹੀ ਜਿਹੀ ਵੀ ਹੈਲਪ ਨਾਲ ਹੈ ਨਾ, ਜੇ ਆਪਾਂ ਥੋੜ੍ਹਾ ਜਿਹਾ ਵੀ ਉਹਨਾਂ ਦੀ ਆਪਾਂ ਕੋਈ ਹੈਲਪ ਕਰ ਦਈਏ ਜਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ ਜਾਈਏ, ਤਾਂ ਇੱਥੇ ਆਪਣਾ ਕੁਛ ਨਹੀਂ ਘੱਟਦਾ ਜੀ ਹੈ ਨਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਚੰਮ ਨੂੰ ਤਾਂ ਕਹਿੰਦੇ ਕੁੱਤੇ ਬਿੱਲਿਆਂ ਨੇ ਵੀ ਨਹੀਂ ਖਾਣਾ ਹੈਗਾ ਗਾ। ਅਤੇ ਜੇ ਮੈਂ ਇੱਥੇ ਹੈ ਨਾ ਨਹਾ ਕੇ ਜੀ ਸੁਰਖੀ ਬਿੰਦੀ ਲਾ ਕੇ ਪਈ ਰਹੂੰਗੀ ਹੈ ਨਾ, ਉਹਦਾ ਨਹੀਂ ਰੇਜ ਹੋਣਾ ਸ਼ਾਇਦ ਘਰਦਿਆਂ ਨੂੰ। ਮੇਰੀ ਸੋਚ ਤਾਂ ਇਹੀ ਹੈ ਜੀ ਹੈ ਨਾ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ। ਅਤੇ ਵੀ ਜਿੰਨੇ ਜੋਗੇ ਤੁਸੀਂ ਹੈਗੇ ਹੋ ਉਨੀ ਕੁ ਹੈਲਪ ਕਰਿਆ ਕਰੋ ਜੀ। ਅਤੇ ਬਾਕੀ ਮੇਰੀ ਆਦਤ ਹੈ ਨਾ, ਮੈਂ ਜਿੰਨੀ ਜੋਗੀ ਹੈਗੀ ਹਾਂ ਦਿਨ ਰਾਤ ਨਾਲ ਲੱਗੀ ਰਹਿੰਦੀ ਹਾਂ। ਕਿਤੇ ਕੋਈ ਖੇਤ ਦਾ ਕੰਮ ਆ, ਮੈਂ ਉਹ ਵੀ ਕਰਵਾ ਦਿੰਦੀ ਹੁੰਦੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਕੋਈ ਘਰ ਦਾ ਕੰਮ ਹੈ ਨਾ, ਆਪਾਂ ਸਾਰਾ ਦਿਨ ਨਾਲ ਲੱਗ ਕੇ ਕਰਦੇ ਹਾਂ ਜੀ ਅਸੀਂ ਦੋਨੇ ਜੀ। ਅਤੇ ਇਹ ਨਹੀਂ ਹੈਗਾ ਵੀ ਇੱਕ ਜਣਾ ਕੰਮ ਕਰਦਾ, ਇੱਕ ਜਣਾ ਨਹੀਂ। ਅਤੇ ਵੈਸੇ ਸਾਡੀ ਸਾਰੀ ਫੈਮਿਲੀ ਫੁੱਲ ਸਪੋਰਟਡ ਹੈ ਜੀ ਹੈ ਨਾ। ਸਾਰੀ ਫੈਮਿਲੀ ਦੇ ਵਿੱਚ ਅਸੀਂ ਹੈਗੇ ਆਂਗੇ, ਬੱਚਿਆਂ ਨੂੰ ਛੱਡ ਕੇ ਚਾਰ ਪੰਜ ਛੇ ਜਾਣੇ ਜੀ ਅਸੀਂ ਸਾਰੇ, ਫੁੱਲ ਫੈਮਿਲੀ ਫੁੱਲ ਸਪੋਰਟਡ ਹੈ ਇੱਕ ਦੂਜੇ ਦੇ ਲਈ ਹੈ ਨਾ, ਇੱਕ ਦੂਜੇ ਦੀ ਹਮਦਰਦੀ ਆ ਅਤੇ ਬਾਕੀ ਇੱਕ ਦੂਜੇ ਦੇ ਕੰਮ ਦੇ ਵਿੱਚ ਹੈਲਪ ਕਰਦੀ ਹੈ ਨਾ, ਇੱਕ ਦੂਜੇ ਲਈ ਖੜ੍ਹਦੀ ਹੈਗੀ। ਇਕੱਲੀ ਮੈਂ ਨਹੀਂ, ਸਾਡੇ ਸਾਰੇ ਪਰਿਵਾਰ ਦੀ ਸੋਚ ਇਹ ਹੈ ਵੀ ਇੱਕ ਦੂਜੇ ਦੇ ਨਾਲ ਖੜ੍ਹੋ ਹੋਣਾ, ਇੱਕ ਦੂਜੇ ਸਪੋਰਟ ਕਰੋ ਪਰਿਵਾਰ ਦੇ ਵਿੱਚ, ਤਾਂ ਜਿਹੜਾ ਅੱਗੇ ਆ ਬਹੁਤ ਕੁਛ ਕਰ ਸਕਦੇ ਹਾਂ ਜੀ ਆਪਾਂ, ਬਹੁਤ ਕੁਛ ਬਣਾ ਸਕਦੇ ਹਾਂ ਹੈ ਨਾ। ਅਤੇ ਮੈਂ ਤਾਂ ਇਹੀ ਮੈਸੇਜ ਦੇਵਾਂਗੀ ਸਾਰੀਆਂ ਭੈਣਾਂ ਨੂੰ ਅੱਜ ਦੀ ਵੀਡੀਓ ਦੇ ਵਿੱਚ ਵੀ ਭੈਣੋ, ਵੀ ਜਿੰਨੀ ਕੁ ਹੈਲਪ ਤੁਸੀਂ ਆਪਣੇ ਘਰਦਿਆਂ ਦੀ ਕਰ ਸਕਦੇ ਹੋਗੇ ਕਿਸੇ ਕੰਮ ਪ੍ਰਤੀ, ਉਨੀ ਕੁ ਜ਼ਰੂਰ ਕਰਿਆ ਕਰੋ, ਤਾਂ ਕਿ ਉਹਨਾਂ ਦਾ ਹੌਸਲਾ ਜਿਹੜਾ ਉਹ ਵੱਧ ਸਕੇ ਵੀ ਹਾਂ ਬਾਕੀ ਮੇਰਾ ਪਰਿਵਾਰ ਹੈ ਜਿਹੜਾ ਮੇਰੇ ਨਾਲ ਹੈ, ਅਤੇ ਫਸਲ ਘੱਟ ਵੱਧ ਹੋ ਜੂ ਕੋਈ ਗੱਲ ਨਹੀਂ ਹੈ ਨਾ। ਅਤੇ ਇਹ ਹੌਸਲਾ ਹੁੰਦਾ ਜੀ, ਇੱਕ ਹੋਰ ਕੁਛ ਨਹੀਂ।
ਤੇ ਆਪਣੇ ਜਿਹੜੇ ਹੈਗੇ ਹੈ ਨਾ, ਸਾਰਾ ਦਿਨ ਬੰਦੇ ਖੇਤਾਂ ਦੇ ਵਿੱਚ ਫਿਰਦੇ ਰਹਿੰਦੇ ਨੇ, ਤੇ ਜਦੋਂ ਉਹਨਾਂ ਦੇ ਕੋਈ ਜਿਵੇਂ ਕਹਿੰਦੇ ਹੁੰਦੇ 5 ਰੁਪਏ ਡਿੱਗ ਜਾਣ, ਉਹ ਨਹੀਂ ਜਰੇ ਜਾਂਦੇ ਹੁੰਦੇ ਹੈ ਨਾ। ਫਸਲਾਂ 'ਤੇ ਮਹਿੰਗਾਈ ਦੇ ਕਾਰਨ ਹੀ ਖਰਚੇ ਬਹੁਤ ਜ਼ਿਆਦਾ ਹੋ ਰਹੇ ਨੇ ਅਤੇ ਖਰਚਿਆਂ ਦੇ ਹਿਸਾਬ ਨਾਲ ਫਸਲਾਂ ਘੱਟ ਨਿਕਲ ਰਹੀਆਂ ਨੇ, ਅਤੇ ਇੱਥੇ ਆਪਣੀ ਹੈਲਪ ਉਹਨਾਂ ਦੇ ਪ੍ਰਤੀ ਬਣਦੀ ਹੈ ਅਤੇ ਥੋੜ੍ਹੀ ਬਹੁਤੀ ਹੈਲਪ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਮੇਰਾ ਅੱਜ ਦਾ ਮੈਸੇਜ ਕਿਵੇਂ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਿਹੜੇ ਵੀ ਭੈਣ ਭਰਾਵਾਂ ਨੇ ਵੀਡੀਓ ਫੁੱਲ ਵਾਚ ਕੀਤੀ ਹੈ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਅਤੇ ਇਸੇ ਦੇ ਨਾਲ ਆਪਾਂ ਜਿਹੜੀ ਵੀਡੀਓ ਕਰਦੇ ਹਾਂ ਜੀ ਐਂਡ। ਅਤੇ ਇੱਥੇ ਆ ਕੇ ਬੰਦਾ ਹਾਰਦਾ ਜ਼ਰੂਰ ਹੈ ਜੀ, ਜਦੋਂ ਹੈ ਨਾ ਫਸਲ ਘੱਟ ਹੁੰਦੀ ਹੈ, ਇੱਥੇ ਆ ਕੇ ਬੰਦਾ ਹਾਰ ਜਾਂਦਾ, ਪਰ ਜਦੋਂ ਪਰਿਵਾਰ ਦਾ ਸਾਥ ਹੋਵੇ ਤਾਂ ਬੰਦਾ ਗਾ ਜਿਹੜਾ ਜੀ ਹੈ ਨਾ ਹੌਸਲੇ ਦੇ ਵਿੱਚ ਹੋ ਜਾਂਦਾ। ਬੰਦੇ ਨੂੰ ਕੁਛ ਪਤਾ ਨਹੀਂ ਲੱਗਦਾ ਵੀ ਮੇਰੇ ਕਿਸ ਚੀਜ਼ 'ਚੋਂ ਨੁਕਸਾਨ ਹੋਇਆ ਹੈ ਨਾ, ਕਿਸ ਚੀਜ਼ ਤੋਂ ਵਾਧਾ ਹੋਇਆ। ਅਤੇ ਜੇ ਬੰਦਾ ਹਾਰਦਾ ਤਾਂ ਉਹਨੂੰ ਹੌਸਲਾ ਵੀ ਆਪਾਂ ਹੀ ਦੇ ਸਕਦੇ ਹਾਂ ਜੀ ਘਰ ਦੇ ਵਿੱਚ ਹੈ ਨਾ। ਰਲ ਮਿਲ ਕੇ ਕੰਮ ਕਰਿਆ ਕਰੋ। ਅਤੇ ਕੋਈ ਕੰਮ ਬੰਦਿਆਂ ਦਾ ਨਹੀਂ ਹੁੰਦਾ, ਕੋਈ ਬੁੜੀਆਂ ਦਾ ਨਹੀਂ ਹੁੰਦਾ। ਮੇਰੀ ਸੋਚ ਹਮੇਸ਼ਾ ਇਹੀ ਆ ਵੀ ਜਿਹੜਾ ਕੰਮ ਘਰ ਦੇ ਵਿੱਚ ਪਿਆ ਗਾ ਹੈ ਨਾ, ਕੋਈ ਕਰਨ ਵਾਲਾ ਆਪਾਂ ਨੂੰ ਦਿਸ ਰਿਹਾ ਗਾ ਵੀ ਇਹ ਕੰਮ ਕਰਨ ਵਾਲਾ ਗਾ, ਉਹ ਚਾਹੇ ਮੇਰਾ ਗਾ ਜੀ, ਚਾਹੇ ਆਪਣੇ ਬੰਦਿਆਂ ਦਾ ਗਾ, ਚਾਹੇ ਬੁੜੀਆਂ ਦਾ ਗਾ, ਉਹ ਕੰਮ ਨੂੰ ਤੁਰੰਤ ਕਰ ਦੇਣਾ ਚਾਹੀਦਾ ਗਾ। ਅਤੇ ਜਦੋਂ ਆਪਣੇ ਘਰ ਦੇ ਜਿਹੜੇ ਆਪਣੇ ਬੰਦੇ ਬਾਹਰ ਗਏ ਹੋਣ, ਉਹਨਾਂ ਨੂੰ ਇਹ ਫਿਕਰ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਘਰ ਦੇ ਵਿੱਚ ਜਿਹੜਾ ਜਾ ਕੇ ਕੰਮ ਕਰਨਾ ਪਊਗਾ। ਇਸੇ ਦੇ ਨਾਲ ਆਪਾਂ ਵੀਡੀਓ ਦੇ ਕਰਦੇ ਹਾਂ ਜੀ ਐਂਡ। ਧੰਨਵਾਦ।